ਹਨੇਰੇ ਵਿੱਚ ਚੋਰੀ ਕਰਨ ਵਾਲੇ ਚੋਰ ਲੋਕਾਂ ਦੀਆਂ ਨਜ਼ਰਾਂ ਤੋਂ ਤਾਂ ਬਚ ਜਾਂਦੇ ਨੇ, ਪਰ CCTV ਨਾਮ ਦੀ ਤੀਸਰੀ ਅੱਖ ਬਾਰੇ ਸ਼ਾਇਦ ਭੁੱਲ ਜਾਂਦੇ ਨੇ। Ludhiana ਵਿੱਚ ਇੱਕ ਚੋਰ ਦੀ ਬੜੀ ਚਲਾਕੀ ਨਾਲ ਚੋਰੀ ਕਰਦੇ ਦੀ ਵੀਡੀਓ CCTV ਵਿੱਚ ਕੈਦ ਹੋ ਗਈ। ਇਹ ਵੀਡੀਓ Ludhiana ਦੇ ਪੁਰਾਣੇ ਦਿਆਨੰਦ ਵਿੱਚ ਸਥਿਤ ਸਿੰਧੀ ਬੇਕਰੀ ਦੀ ਹੈ, ਜਿਸ ਦੇ ਮਾਲਕ ਪ੍ਰਕਾਸ਼ ਵੱਲੋਂ ਮਾਮਲੇ ਦੀ ਪੁਲਿਸ ਵਿੱਚ ਰਿਪੋਰਟ ਲਿਖਾ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੋਰ ਦੁਕਾਨ ਦੇ ਸ਼ਟਰ ਦੇ ਹੇਠਾਂ ਤੋਂ ਬੜੀ ਹੀ ਸਫਾਈ ਨਾਲ ਦੁਕਾਨ ਵਿੱਚ ਦਾਖਲ ਹੋ ਗਿਆ ਤੇ ਕਰੀਬ ਪੰਦਰਾਂ ਹਜ਼ਾਰ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ।
ਸਾਡੇ ਸ਼ਾਪ 'ਚ ਕੱਲ੍ਹ ਰਾਤੀ ਅੱਧੀ ਰਾਤ ਨੂੰ ਚਾ- ਚੋਰੀ ਹੋਈ ਹੈ ਜੀ। ਗਿਆਰਾਂ ਵਜੇ ਅਸੀਂ ਸ਼ਾਪ ਕਲੋਜ਼ ਕਰਕੇ ਗਏ ਹਾਂ ਅਤੇ ਸਵੇਰੇ ਅਸੀਂ ਜਦ ਆ ਕੇ ਦੇਖਿਆ ਤਾਂ ਸਾਡੇ ਸਾਢੇ ਨੌ ਵਜੇ ਜਦ ਓਪਨ ਕੀਤੀ ਤਾਂ ਸਾਡੇ ਗੱਲੇ 'ਚ ਜਦ ਗੱਲਾ ਖੋਲ੍ਹਿਆ ਤਾਂ ਦੇਖਿਆ ਤਾਂ ਉਹਦੇ ਵਿੱਚ ਕੁਛ ਵੀ, ਜਿੰਨੇ ਪੈਸੇ ਰੱਖੇ ਸੀ ਦਸ ਪੰਦਰਾਂ ਹਜ਼ਾਰ ਜਿੰਨੇ ਵੀ ਸੀਗੇ, ਉਹ ਕੁਛ ਵੀ ਨਹੀਂ ਸੀਗਾ, ਸਾਰਾ ਬਿਲਕੁਲ ਖਾਲੀ ਕਰਿਆ ਹੋਇਆ ਸੀ। ਤਾਂ ਜਦ ਅਸੀਂ ਛਾਣਬੀਣ ਕੀਤੀ, ਆਪਣੇ ਕੈਮਰੇ ਚੈੱਕ ਕੀਤੇ, ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਸਾਡੇ ਦੁਕਾਨ ਦੇ ਵਿੱਚ ਛੇ ਕੁ ਮੈਂਬਰ ਆਏ ਹੈ ਅਤੇ ਉਹਨਾਂ ਨੇ ਸ਼ਟਰ ਚੱਕ ਕੇ ਚੋਰੀ ਕੀਤੀ ਹੈ ਅਤੇ ਉਹ ਸਰੇਆਮ ਬਾਹਰ ਨਿਕਲ ਕੇ ਨਿਕਲ ਗਏ ਹੈ। ਅਤੇ ਹੁਣ ਸਾਡੇ ਕੋਲ ਅਸੀਂ ਪੁਲਿਸ ਇਨਕੁਆਇਰੀ ਕਰਵਾਈ ਹੈ।